ਫੁੱਫੜਾ, ਖਿੱਚ ਦੇ, ਖਿੱਚ ਦੇ ਕੰਮ ਨੂੰ।
ਉਹ ਖਿੱਚ ਦੋ ਮੁੰਡਿਓ, ਕੰਮ ਖਿੱਚ ਦੋ ਕੇਰਾਂ, ਦੁਪਹਿਰਾ ਹੋ ਜੂ ਫਿਰ, ਇੱਥੇ ਧੁੱਪ ਬਹੁਤ ਔਖਾ ਕਰੂ ਤੁਹਾਨੂੰ। ਕਿਹਦਾ ਆ ਗਿਆ? ਹੈਲੋ, ਹਾਂ ਜੀ ਭਾਈ ਸਾਹਿਬ, ਹੋਰ ਠੀਕ ਠਾਕ ਜੀ? ਕੀ ਹਾਲ ਆ ਜੀ?
ਵਧੀਆ ਵਧੀਆ ਵੀਰੇ, ਠੀਕ ਠਾਕ।
ਹੋਰ ਸੁਣਾਓ ਜੀ।
ਉਹ ਮੈਂ ਸੁਣਿਆ ਸੱਟ ਜਿਹੀ ਲੱਗ ਗਈ ਸੀ, ਕੀ ਗੱਲ ਹੋ ਗਈ ਸੀ?
ਹਾਂ ਜੀ ਹਾਂ, ਉਹ ਥੋੜਾ ਜਿਹਾ ਬੈੜੀ ਆ ਗਈ ਤੀ ਮੂਹਰੇ।
ਅੱਛਾ।
ਹਾਂ ਜੀ, ਉਹ ਮੋਟਰਸਾਈਕਲ ਦੇ ਮੂਹਰੇ ਆ ਗਈ ਤੀ ਬੈੜੀ, ਮਾੜਾ ਜਿਹਾ ਫ੍ਰੈਕਚਰ ਜਿਹਾ ਹੋ ਗਿਆ।
ਅੱਛਾ।
ਹਾਂ ਜੀ।
ਉਹ ਜ਼ਿਆਦਾ ਤਾਂ ਨਹੀਂ ਸੱਟ?
ਨਾ ਜੀ ਨਾ, ਕਰਾਇਆ ਤੀ ਐਕਸਰਾ, ਥੋੜੀ ਜਿਹੀ ਹੱਡੀ ਤੇ ਆਇਆ ਹੋਇਆ ਫ੍ਰੈਕਚਰ ਜਿਹਾ।
ਅੱਛਾ।
ਹਾਂ ਜੀ, ਉਹ ਪਲਾਸਟਰ ਲਾਤਾ ਜੀ ਫਿਰ ਉਹਨੇ 15 ਦਿਨ ਦਾ।
ਅੱਛਾ ਅੱਛਾ।
ਹਾਂ ਜੀ, ਹਾਂ ਜੀ।
ਯਾਰ, ਬੜੀ ਮਾੜੀ ਗੱਲ ਹੋਈ।
ਹੋਰ ਜੀ, ਇਧਰੋਂ ਕੰਮ ਦਾ ਟਾਈਮ
ਕੰਮ ਦਾ ਟਾਈਮ ਆ। ਹੋਰ ਕੀ ਕਰ ਰਹੇ ਫਿਰ ਹੁਣ?
ਹੁਣ ਉਹ ਖੇਤ ਬਣਾਉਣੇ ਆ ਜੀ ਆਪਾਂ ਸਟਾਰਟਰ ਵਾਲਾ, ਉਹ ਕੋਠਾ ਜਿਹਾ ਛੋਟਾ ਜਿਹਾ।
ਅੱਛਾ।
ਹਾਂ ਜੀ।
ਕੀ ਗੱਲ, ਢਹਿ ਗਿਆ ਸੀ ਉਹ?
ਨਾ ਜੀ, ਬੋਰ ਨਹੀਂ ਲਾਇਆ ਇੱਧਰ ਨਵਾਂ?
ਅੱਛਾ।
ਉਹ ਫਿਰ ਬੋਰ ਦੇ ਕੋਲੇ ਬਣਾ ਲੈਂਦੇ ਆ।
ਅੱਛਾ ਅੱਛਾ।
ਊਂ ਤਾਂ ਕੇਬਲ ਲੰਬੀ ਪੈਂਦੀ ਆ ਫਿਰ ਦੂਜੀ ਜ਼ਿਆਦੇ।
ਅੱਛਾ।
ਹੋਰ ਅੱਜ ਕੱਲ੍ਹ ਚੋਰੀਆਂ ਚੂਰੀਆਂ ਬਹੁਤ, ਦੋ ਗੇਰ ਕੇਬਲ ਲੈ ਗਏ ਜੀ ਲਾਹ ਕੇ।
ਅੱਛਾ ਅੱਛਾ।
5-6 ਹਜ਼ਾਰ ਦੀ ਆਉਂਦੀ ਆ ਦੂਰ ਨੂੰ ਤਾਂ।
ਅੱਛਾ ਅੱਛਾ।
ਹੁਣ ਕੋਲੇ ਵਗ ਗਿਆ, ਚੱਲ 5-4 ਫੁੱਟ ਦਾ ਟੋਟਾ ਹੀ ਆ ਕੇਬਲ ਦਾ।
ਬੰਦਾ ਬੁੰਦਾ ਰੱਖਿਆ ਹੋਇਆ ਕਿ ਨਹੀਂ?
ਬੰਦਾ ਹਾਂ, ਰੱਖ ਲਿਆ ਜੀ ਬੰਦਾ।
ਅੱਛਾ, ਠੀਕ।
ਉਹ ਆਪਣੇ ਮੀਰਾਂ ਦਾ ਮੁੰਡਾ।
ਠੀਕ ਆ, ਠੀਕ ਆ।
ਉਹ ਤਰਲੋਕਾ।
ਉਹ ਬਾਈ, ਹੁਣ ਧਿਆਨ ਰੱਖੀਂ।
ਨਾ, ਧਿਆਨ ਆ ਜੀ ਹੁਣ ਮੇਰਾ ਬੰਨ੍ਹਣੇ, ਆਪਾਂ ਤਾਂ ਬੈਠੇ ਹੀ ਆ।
ਦਵਾਈ ਦਵੂਈ ਲੈਂਦਾ ਰਹੀਂ, ਠੀਕ ਆ?
ਹਾਂ ਜੀ, ਹਾਂ, ਹਾਂ ਜੀ, ਚੱਲੀ ਜਾਂਦੀ ਆ ਦਵਾਈ।
ਹੋਰ ਬੱਚੇ ਠੀਕ ਠਾਕ ਆ ਸਾਰੇ?
ਹਾਂ, ਵਧੀਆ ਜੀ, ਵਧੀਆ, ਸਾਰੇ ਠੀਕ ਠਾਕ।
ਪੜ੍ਹਾਈ ਵਧੀਆ ਚੱਲਦੀ ਮੁੰਡੇ ਦੀ?
ਹਾਂ, ਵਧੀਆ ਜੀ, ਛੁੱਟੀਆਂ ਹੋ ਗਈਆਂ।
ਅੱਛਾ।
ਪੜ੍ਹਾਈ ਵਧੀਆ, ਹਾਂ ਜੀ।
ਅੱਛਾ, ਠੀਕ ਆ।
ਹੋਰ ਤੁਸੀਂ ਸੁਣਾਓ, ਪਰਿਵਾਰ ਠੀਕ ਆ?
ਵਧੀਆ, ਠੀਕ ਠਾਕ ਵੀਰੇ।
ਠੀਕ ਆ ਜੀ ਫਿਰ।
ਚਲੋ ਠੀਕ ਆ।
ਓਕੇ ਜੀ।
ਕਰੋ, ਕਰੋ ਕੰਮ।
ਆ ਦੇਖ ਲੈ ਪੁੱਤ ਤਰਲੋਕਿਆ।
ਹਾਂ ਚਾਚਾ।
ਆਉਂਦੇ ਨੇ ਰਿਸ਼ਤੇਦਾਰਾਂ ਦੇ, ਆੜੀ ਮਿੱਤਰਾਂ ਦੇ।
ਕੀ ਕਹਿੰਦੇ ਨੇ?
ਵੀ ਬਾਂਹ ਠੀਕ ਆ? ਹੁਣ ਅਗਲੇ ਨੂੰ ਤਾਂ ਇਹੀ ਕਹਿਣਾ ਪੈਂਦਾ ਵੀ ਸਾਡੇ ਤਾਂ ਭਾਈ ਮੂਹਰੇ ਬੈੜੀ ਆ ਗਈ।
ਚਾਚਾ, ਮੈਂ ਤੈਨੂੰ ਕਿਹਾ
ਛੇੜਤਾ ਪੰਗਾ ਕੰਜਰ ਦਿਆ।
ਮੈਂ ਤੈਨੂੰ ਕਿਹਾ ਤਾਂ ਹੈਗਾ ਸੀ ਵੀ ਚੱਲ ਮੈਂ ਦੇਖ ਲੈਣਾ ਸਿੱਖ ਕੇ, ਤਾਂ ਮੈਨੂੰ ਪਹਿਲੇ ਦਿਨ ਫੜਾਤੀ।
ਕੰਮ ਦੇ ਟਾਈਮ 'ਚ ਥੋੜਾ ਸਿੱਖੀਦਾ ਹੁੰਦਾ।
ਚਾਚਾ, ਲਈ ਤਾਂ ਮੈਂ ਸਿੱਧੀ ਜਾਂਦਾ ਸੀ ਇਹਨੂੰ ਐਨ।
ਇਹਦਾ ਵਿਹਲੇ ਟਾਈਮ ਹੁੰਦੇ ਨੇ। ਲੈ।
ਪਤਾ ਨਹੀਂ ਕੀ ਹੋ ਗਿਆ, ਅੱਖਾਂ ਮੂਹਰੇ ਹੋਇਆ ਹਨੇਰਾ ਆਇਆ ਤਾਂ ਐਂ ਪਤਾ ਲੱਗਿਆ ਵੀ ਪਲਟ ਗਈ। ਤੇਰੇ ਮੈਨੂੰ ਗਿਰੇ ਦੀ ਪਤਾ ਲੱਗਿਆ।
ਤੇਰੇ ਹਨੇਰਾ ਆ ਗਿਆ, ਮੈਨੂੰ ਤਾਂ ਬਿਠਾਤਾ ਮਹੀਨੇ ਵਾਸਤੇ ਹੁਣ।
ਚੱਲ ਕੋਈ ਨਾ ਚਾਚਾ, ਇੱਕ ਗੱਲ ਹੋਰ ਆ।
ਹਾਂ।
ਲੋਕ ਤਾਂ ਕਹਿੰਦੇ ਹੁੰਦੇ ਨੇ ਵੀ ਇਹ ਸਿਆਲ ਚ ਉਹ ਔਖਾ ਕਰਦਾ ਵੀ ਛੇਤੀ ਨਹੀਂ ਸੁੱਕਦਾ। ਹੁਣ ਤਾਂ ਆਹ ਦਿਨਾਂ ਦਾ ਬੰਦਾ ਖੜਾ ਖੜਾ ਸੁੱਕੇ ਦਾ, ਆਪਣੀ ਕੱਲੀ ਬਾਂਹ ਇਹਦਾ ਛੇਤੀ ਸੁੱਕ ਜੂ।
ਤੈਨੂੰ ਤਾਂ ਟਿੱਚਰਾਂ ਸੁੱਝਦੀਆਂ ਨੇ, ਛੇਤੀ ਸੁੱਕ ਜੂ ਇਹ।
ਉਹ ਦੇਖੀਂ, ਉਹ ਮਹੀਨੇ ਦਾ ਕਹਿੰਦਾ, ਆਪਾਂ 15 ਦਿਨਾਂ ਚ ਇਹਨੂੰ ਖੁਲਾ ਲਿਆਵਾਂਗੇ।
ਹੁਣ ਜਾਣਾ ਆਉਣਾ ਸਾਰਾ ਕੰਮ ਖੜ ਗਿਆ।
ਕੋਈ ਨਾ, ਕੰਮ ਤਾਂ ਸਾਰੇ ਹੁੰਦੇ ਰਹਿਣਗੇ। ਦੇਖ ਤਾਂ ਸਹੀ ਬੰਦੇ ਦਾ ਬੰਦੇ ਚੜ੍ਹਿਆ ਫਿਰਦਾ ਆਪਣੇ ਤਾਂ ਇੱਥੇ ਖੇਤ।
ਉਹ ਬੰਦੇ ਦਾ ਆੜੀ ਮਿੱਤਰ ਤਾਂ ਹੁਣ ਆਉਂਦੇ ਹੀ ਨੇ।
ਪਤਾ ਲੈਣ ਆਉਂਦੇ ਨੇ ਸਾਰੇ ਕਹਿੰਦੇ ਨੇ।
ਉਹ ਜਾਗਰ ਵੀ ਆ ਗਿਆ ਆਪਣਾ, ਤੇ ਜਾਗਰ ਆ ਗਿਆ ਉਧਰੋਂ ਬਲਵਿੰਦਰ ਫਿਰਦਾ ਟਰੈਕਟਰ ਹੱਕੀ ਆ, ਮਿਸਤਰੀ ਆ ਗਿਆ ਅੱਜ, ਫੁੱਫੜ ਲੱਗਦਾ ਹੁੰਦਾ ਇਹ ਆਪਣਾ।
ਓਏ ਇਹਦਾ ਹੁਣ ਆੜੀ ਮਿੱਤਰ ਭਾਈ ਕਰਾਉਂਦੀ ਨੇ ਕੰਮ।
ਤੂੰ ਚਿੰਤਾ ਨਾ ਕਰ, ਇਹਦਾ 15 ਦਿਨਾਂ 'ਚ ਹੀ ਖਲਾ ਲਿਆਵਾਂਗੇ ਆਪਾਂ। 5-7 ਦਿਨ ਤਾਂ ਹੋਏ ਗਏ।
ਚੱਲ ਹੁਣ ਤਾਂ ਕਰਤਾ ਜਿਹੜਾ ਇਹਨੇ ਚੱਲ ਚੜਾਉਣਾ ਸੀ ਚੜਾਤਾ।
ਕੋਈ ਨਾ ਕੋਈ ਨਾ, ਕੁਛ ਨਹੀਂ ਹੁੰਦਾ। ਲਓ ਜੀ।
ਲੈ ਵੀ ਚੰਗਾ ਤਰਲੋਕਿਆ, ਹੁਣ ਆਪਦੀ ਗੌਰ ਰੱਖੀ, ਮੈਂ ਚੱਲਦਾ ਪਿੰਡ ਨੂੰ, ਮੈਨੂੰ ਡਾਕਟਰ ਨੇ ਕਿਹਾ ਰੈਸਟ ਕਰਨ ਨੂੰ। ਆਪਾਂ ਤਾਂ ਕਰੀਏ ਰੈਸਟ, ਤੁਸੀਂ ਕਰੋ ਆਹ ਕੰਮ, ਫੇਰ ਦੇਖੂ ਮੈਂ ਆਥਣੇ ਮਾਰੂੰ ਗੇੜਾ। ਚੱਲ ਹੌਲੀ ਹੌਲੀ ਆਈ ਤੁਰ ਚੱਲ, ਆਪੀ ਖਿੱਚ ਦੇਣਗੇ ਕੰਮ ਇਹ। ਮੋਟਰਸਾਈਕਲ ਚੱਲਣਾ ਨਹੀਂ, ਗੇਅਰ ਗੂਰ ਪਾਉਣ ਦਾ, ਕਲੱਚ ਦੱਬਣ ਦਾ ਔਖਾ ਹੋ ਜੂ ਕੰਮ। ਹੌਲੀ ਹੌਲੀ ਆਈ ਵਗ ਚੱਲ।
ਫੱਫੜਾ, ਖਿੱਚਦੇ ਖਿੱਚਦੇ ਕੰਮ ਨੂੰ।
ਮੈਨੂੰ ਲੱਗਦਾ ਹੱਥ ਨੂੰ ਖਿੱਚਣਾ ਹੈ ਕੰਮ ਇਹਦਾ, ਦੁਪਹਿਰ ਦਾ ਅੱਧਾ ਦਾ ਕਰਤਾ ਆਪਾਂ ਨੇ। ਅੱਲਾ, ਸੱਟ ਕਿਵੇਂ ਲੱਗੀ ਮੁੰਡੇ ਤੇ ਉਹਦੇ?
ਉਹ ਸੱਟ ਫੱਫੜਾ ਪਤਾ ਗੱਲ ਕੀ ਸੀ?
ਹੂੰ।
ਮੈਂ ਉਹਨੂੰ ਕਿਹਾ ਇੱਕ ਦਿਨ, ਮੈਂ ਕਿਹਾ ਵੀ ਆਹ ਰੇੜੀ ਜੀ ਸਿਖਾ ਦੇ, ਆਹ ਖੜੀ ਆ ਜਿਹੜੀ।
ਅੱਛਾ। ਮੈਂ ਸੁਣਿਆ ਇਹਨਾਂ ਨੇ ਨਾਲੇ ਪੈਂ ਮਾਰਿਆ ਉਹਦੇ ਵਿੱਚ।
ਉਹ ਮੈਂ ਕਾਹਨੂੰ ਮਾਰਿਆ, ਮਗਰ ਬੈਠਾ ਦੀ ਪਲਟ ਗਈ ਰੇੜੀ, ਥੱਲੇ ਗਿਰ ਗਿਆ।
ਹਾਂ। ਅੱਛਾ, ਫਿਰ ਹੁਣ?
ਅੱਖਾਂ ਮੂਹਰੇ ਹਨੇਰਾ ਆ ਗਿਆ, ਪਤਾ ਨਹੀਂ ਲੱਗਿਆ ਮੈਨੂੰ ਤਾਂ, ਮੋੜ ਤੇ ਇੱਕ ਉੱਥੇ ਪਹੀ ਚ ਐ ਹੋ ਗਿਆ ਕੰਮ।
ਅੱਛਾ। ਅੱਲਾ ਕਲਾਪਾ ਜਾਣਾ ਹੈਗਾ ਤੇ ਵਿਚਾਰਾ ਉਹ, ਤੂੰ ਸੱਟ ਲਵਾ ਕੇ ਰੱਖ ਉਹਦੇ।
ਚੱਲ ਕੋਈ ਨਾ, ਕੰਮ ਤਾਂ ਹੋਈ ਜਾਂਦੇ ਨੇ, ਕੰਮ ਨਹੀਂ ਰੁਕਦੇ ਹੁੰਦੇ।
ਕੰਮ ਤਾਂ ਹੋ ਜਾਂਦੇ ਨੇ, ਜਿਹੜਾ ਉਹਨੇ ਕੰਮ ਕਰਨੇ ਨੇ ਉਹਨੇ ਤੈਂ ਤਾਂ ਨਹੀਂ ਕਰਨੇ।
ਚੱਲ ਕੋਈ ਨਾ, ਹੁਣ ਜਿਹੜਾ ਕੁਝ ਹੋ ਗਿਆ ਤਾਂ ਹੋਣਾ ਹੀ ਸੀ।
ਆਹੋ, ਤੇਰਾ ਤਾਂ ਕਹਿ ਕੇ ਸਰ ਗਿਆ।
ਫੁੱਫੜਾ, ਸੱਟ ਖਾਣ ਦਾ ਲੱਛਣ ਆਪ ਕਰਦੇ ਨੇ ਇਹ।
ਹਾਂ ਜੀ। ਉਹ
ਪਹਿਲਾਂ ਲੋਕ, ਮੈਂ ਤੈਨੂੰ ਦੱਸਦਾ, ਰੇੜੇ ਬਲਦ ਹੁੰਦੇ ਤੇ ਅਗਲਾ ਜ਼ੋਰ ਦਾ ਦੀ ਆਰਾਮ ਨਾਲ ਹੌਲੀ ਹੌਲੀ ਜਾਂਦਾ ਸੀ।
ਹਾਂ। ਹਾਂ ਜੀ। ਹੋਰ।
ਹੁਣ ਆ ਚਰਖੇ ਜੇ ਖਿੱਚੀ ਫਿਰਦੇ ਨੇ, ਸੱਟੇ ਹੀ ਖਾਣਗੇ।
ਚੰਗੇ ਭਲੇ ਸਾਰਾ ਕੁਝ ਹੈਗਾ ਇਹਨਾਂ ਕੋਲੇ, ਬਾਲ ਤੇ ਇਹਨਾਂ ਕੋਲੇ ਨੇਗੇ।
ਨਾਲ ਹਾਂ, ਬਸ ਰਾਮ ਰਾਮ ਭਾਲਦੇ ਨੇ ਵੀ ਮਿੰਟੋ ਮਿੰਟ ਹੀ ਹੋ ਜਾਣ ਕੰਮ ਸਾਰੇ।
ਹਾਂ।
ਐ ਕਿਤੇ ਕੰਮ ਹੁੰਦੇ ਹੁੰਦੇ ਨੇ, ਹੁਣ ਫਿਰਦੇ ਨੇ ਬਾਹਾਂ ਬਣਾਈ।
ਹਾਂ, ਮੈਂ ਐਂ ਕਹਿੰਦੇ ਨੇ ਬਸ ਜਾ ਕੇ ਏਸੀ ਥੱਲੇ ਪੈ ਜਾਈਏ।
ਹਾਂ, ਏਸੀ ਏਸੀ ਰਹੂ ਇਹਨਾਂ ਪੱਲੇ ਹੁਣ।
ਹਾਂ, ਰੋੜਾ ਚੱਕ ਲਿਆ ਇੱਧਰੋਂ।
ਫੱਫੜਾ, ਤੂੰ ਕਿੰਨੇ ਕ ਟਾਈਮ 'ਚ ਮਿਸਤਰੀ ਬਣ ਗਿਆ ਸੀ ਯਾਰ?
ਹਾਂ ਜੀ। ਮੈਨੂੰ ਤਾਂ ਸਿਖਾਤਾ ਦੀ ਜਾਂ ਸਾਡੇ ਪਿੰਡ ਦੇ ਮੁੰਡਿਆਂ ਨੇ।
ਹਾਂ।
2-2.5 ਸਾਲ ਲਵਾਏ ਸੀ ਉਹਨਾਂ ਨੇ ਮੈਨੂੰ।
ਨਹੀਂ, ਮੈਨੂੰ ਕਿੰਨੇ ਟਾਈਮ 'ਚ ਸਿਖਾ ਦੇਂਗਾ? ਮੈਂ ਜੱਟਾਂ ਨਾਲ ਕਾਹਨੂੰ ਮਰਦਾ ਫਿਰਦਾ ਯਾਰ।
ਇਹ ਤਾਂ ਤੇਰੀ ਦਿਮਾਗ ਦੀ ਗੱਲ ਆ, ਤੇਰੇ ਦਿਮਾਗ ਦੀ ਗੱਲ ਆ ਹੇ।
ਹੈ? ਦਿਮਾਗ ਤਾਂ ਬਹੁਤ ਆ।
ਫੇਰ ਕੰਡੀ ਤਾਂ ਤੂੰ ਚੱਕਦਾ ਨਹੀਂ, ਕੰਡੀ ਚੱਕ,
ਪਹਿਲਾਂ ਰੇੜੀ ਸਿੱਖੀ ਆ, ਉਹਨੇ ਰੇੜੀ ਸਿੱਖ ਗਿਆ ਉਹ ਚਰਖਾ ਜਿਹਾ ਪਹਿਲਾਂ ਮੈਂ।
ਤਾਂ ਹੀ ਤਾਂ ਉਹ ਸੱਟਾਂ ਲਵਾਤੀਆਂ।
ਉਹ ਸੱਟਾਂ ਦਾ ਉਹਨੇ ਆਪਦੀ ਗਲਤੀ ਨਾਲ ਖਾਧੀਆਂ ਨੇ।
ਹਾਂ, ਕੰਡੀ ਚੱਕਿਆ ਕਰ, ਹੱਥ ਵਟਾਇਆ ਕਰ ਨਾਲ ਬੁੜੇ ਬੰਦੇ ਦੇ।
ਨਹੀਂ, ਆਹ ਇੱਕ ਇੱਟਾਂ ਰਦੇ ਰੋਦੇ ਜੇ ਮੈਨੂੰ ਲਾਉਣੇ ਕਿਵੇਂ ਸਿੱਖੇ, ਦੱਸਣਾ ਪੈਂਦਾ ਉਹ ਕੁਛ, ਐਂ ਤਾਂ ਦੱਸ ਦੇ।
ਪਹਿਲਾਂ ਤਾਂ ਉਹ ਕਰਨਾ ਪੈਂਦਾ,
ਕੀ
ਬੰਦਿਆਂ ਨੂੰ ਪਾਲਟੀ ਪੂਲਟੀ ਕਰਨੀ ਪੈਂਦੀ ਆ।
ਪੈਗ ਪੁੱਗ ਲਾ ਲੈਣਾ?
ਪੈਗ ਕਦੇ ਹੱਥ ਨੇ ਉੱਥ ਨੇ ਮਾੜਾ ਮੋਟਾ ਲਾ ਲੈਨੇ ਮੱਲਾ।
ਲੈ ਅੱਜ ਤੈਨੂੰ ਪੈਗ ਲਵਾਉਂ, ਤੂੰ ਮੈਨੂੰ ਮਿਸਤਰੀ ਬਣਾ ਸਿਖਾ, ਮੈਂ ਨਹੀਂ ਇਹਨਾਂ ਨਾਲ ਰਹਿੰਦਾ।
ਚੱਲ ਆ ਲਾ ਤੂੰ ਅੱਜ ਚੰਗਾ।
ਨਾਲੇ ਵਧੀਆ ਪਿਆਉਂ ਤੈਨੂੰ।
ਕਿਹੜੀ ਕਿਹੜੀ
ਹੈ ਹੁਣ ਠੇਕੇ ਤੋਂ ਹੀ ਲਿਆਵਾਂਗੇ, ਹੋਰ ਕਿਹੜੀ?
ਠੇਕੇ ਵਾਲੀ ਨਹੀਂ ਪੀਂਦਾ ਹੈਗਾ ਮੈਂ।
ਹਾਂ।
ਮੈਂ ਤਾਂ ਜਿਹੜੀ ਫੌਜੀਆਂ ਕੋਲੇ ਰੰਬ ਜੀ ਹੁੰਦੀ ਆ, ਉਹ ਬੰਦਾ ਯਾਰ ਮਿੱਤਰ ਆ ਮੇਰਾ,
ਅੱਛਾ,
ਉਹ ਹਫ਼ਤੇ 'ਚ ਇੱਕ ਵਾਰ ਲਾ ਲਈਦਾ ਇੱਕ ਪੈਗ ਜਿਹਾ।
ਇੰਨੀ ਉਹਦਾ ਗਰਮ ਹੁੰਦੀ ਆ ਫੁੱਫੜਾ, ਉਹ ਨਾ ਪੀਆ ਕਰ।
ਉਹ ਮੱਲਾ ਟਾਈਮ ਸਿਰ ਬਾਹਲੀ ਵੀ ਨਹੀਂ ਪੀਂਦੇ ਨਾ ਆਪਾਂ, ਥੋੜੀ ਪੀਂਦੇ ਨੇ।
ਅੱਛਾ, ਇੱਕ ਦੋ ਪੈਗਾਂ ਵਾਲੀ ਆ ਤੂੰ ਤਾਂ।
ਹਾਂ ਬਸ ਇੱਕ ਦੋ ਪੈਗ ਵਾਲੀ।
ਕੋਈ ਨਾ ਕੋਈ ਨਾ ਤੈਨੂੰ ਲਵਾ ਦਾਂ ਇੱਕ ਦੋ ਪੈਗ, ਤੂੰ ਮੈਨੂੰ ਮਿਸਤਰੀ ਪਣਾ ਸਿਖਿਆ।
ਕਾਂਡੀ ਦਾ ਚੱਕਿਆ ਕਰ ਸਵੇਰ ਵਕਤ ਆ ਕੇ।
ਕਾਂਡੀ ਹੁਣ ਆਪਾਂ ਕਿਹੜੇ ਫੜਾ ਇੱਥੇ, ਕਾਂਡੀ ਮੈਂ ਕਿਹੜੇ ਹਿਸਾਬ ਨਾਲ ਚੱਕੂ? ਇੱਥੇ ਤੂੰ ਹੀ ਆਲੇ ਦਾਲੇ ਘੁੰਮੀ ਜਾਂਦਾ, ਕੋਈ ਕੋਠੀ ਕਾਠੀ ਦਾ ਠੇਕਾ ਲੈ, ਇਹਦਾ ਆਪਾਂ ਸਟਾਰਟਰ ਵਾਲਾ ਪਾ ਰਿਹਾ ਕੋਠਾ।
ਕੋਈ ਨਹੀਂ, ਆਪਣੇ ਕੋਲ ਹੈਗਾ ਬੰਦਾ ਕੋਠੀ ਵਾਲਾ ਵੀ ਕੋਠੇ ਆ, ਬਸ ਇੱਕ ਅੱਧੇ ਦਿਨ ਚ ਬਸ।
ਉਹ ਕਦੋਂ ਕਲਮੇਗਾ? ਬਸ ਉਹ ਕੋਠੀ 'ਚ ਮੈਨੂੰ ਬਣਾ ਦੇ ਮਿਸਤਰੀ।
ਬਸ ਠੀਕ ਆ, ਠੀਕ ਆ।
ਠੀਕ ਆ, ਆ ਚੱਕ, ਆ ਖਿੱਚ ਦੇ ਕੰਮ ਨੂੰ।
ਲੈ ਐਂ ਕਰੀ, ਕੱਲ ਤੋਂ ਰੋਟੀ ਬਣਾ ਲਈ, ਇੱਕ ਕਾਂਡੀ ਦੇਸੀ ਲਿਆਈ, ਇੱਕ ਸਾਹਲ ਲਿਆਈ, ਫੇਰ ਤੈਨੂੰ ਕੰਮ ਸਿਖਾ ਦੂੰਗਾ।
ਹੂੰ ਹੂੰ ਹੂੰ। ਅੱਛਾ,
ਹਾਂ, ਫਿਰ ਲਗਾਤਾਰ ਚੱਲਣਾ ਪਿਆ ਕਰੂਗਾ।
ਕੋਈ ਗੱਲ ਨਹੀਂ,
ਇਹ ਨਹੀਂ ਹੈਗਾ ਵੀ ਤੂੰ ਕਦੇ ਸਹੁਰੇ ਨੂੰ ਵਗ ਗਿਆ, ਕਦੇ ਕਿਤੇ ਵਗ ਗਿਆ।
ਉਹਦਾ ਜੇ ਕੰਮ ਹੋਇਆ ਕਰੂਗਾ ਫੁੱਫੜਾ ਜਾਣਾ ਪੈਂਦਾ।
ਪਹਿਲਾਂ ਦੱਸਣਾ ਪਊਗਾ ਕਰੂ ਨਾ, ਹਫ਼ਤਾ ਪਹਿਲਾਂ।
ਲੈ ਕੰਮ ਮੌਕੇ ਤੇ ਨਿਕਲਿਆ ਵੇ, ਹਫਤਾ ਪਹਿਲਾਂ ਕਿਵੇਂ ਦੱਸ ਦੂੰ ਫੁੱਫੜਾ ਮੈਂ ਤੈਨੂੰ?
ਐਂ ਤਾਂ ਫਿਰ ਮਾੜਾ ਮੋਟਾ ਤਾਂ ਫਿਰ ਕਰਨਾ ਹੀ ਪੈਂਦਾ। ਤੂੰ ਆਹੋ ਇਹ ਜੱਟ ਲੁੱਟਣਾ ਇਹ।
ਇਹ ਲਾਟੂ ਨਹੀਂ ਫੁੱਫੜਾ, ਇਹੀ ਮੈਨੂੰ ਲੱਗਦਾ ਤੁਹਾਡਾ ਦਮ ਦਵਾਊ ਹੈ। ਇਸੇ ਜੱਟ ਲੁੱਟਣਾ ਇਹਦਾ ਨਾਂ।
ਹਾਂ, ਇਹਨੂੰ ਕਹਿੰਦੇ ਨੇ ਜੱਟ ਲੁੱਟਣਾ।
ਠੀਕ ਹੈ, ਇਹ ਬਿੰਦ ਕੁ ਬਾਅਦ ਚੱਕ ਕੇ ਲਾ ਲਿਆ ਕਰੀਏ, ਜਦੀ ਦਮ ਮਿਲ ਜਾਇਆ ਕਰੂ।
ਹਾਂ, ਫਿਰ ਕਦੇ ਇੱਧਰ ਮਜ਼ਦੂਰ ਨੂੰ ਕਹਿੰਦਾ ਕਿਸੇ ਨੂੰ, ਲਿਆ ਭਾਈ ਪਾਣੀ ਓਏ ਮੁੰਡਿਆ, ਫਿਰ ਪਾਣੀ ਪੀਆ ਕਰਾਂਗੇ ਠੰਡਾ।
ਅੱਛਾ, ਠੀਕ ਹੈ
ਚੱਲ ਇੰਨੇ ਚ ਦਮ ਮਿਲ ਜਾਂਦਾ।
ਠੀਕ ਹੈ ਠੀਕ ਹੈ, ਇਹ ਕੰਮ ਲੋਟ ਆ। ਕੋਈ ਨਾ ਦੱਸ ਦਿਆ ਕਰੀ ਮੈਨੂੰ ਜਦ ਦਮ ਲੈਣਾ ਹੋਇਆ ਕਰੂ, ਮੈਂ ਜਦੀ ਚੱਕ ਲਿਆ ਕਰੂੰ ਆਹ।
ਹਾਂ ਹਾਂ ਬਸ ਇਹਨੂੰ ਕਹਿੰਦੇ ਨੇ ਦੇਖ।
ਠੀਕ ਆ ਠੀਕ ਆ।
ਠੀਕ ਆ,
ਮੈਂ ਤਾਂ ਕਹਿਣਾ ਮਿਸਤਰੀ ਵਾਲੀ ਕੰਮ ਠੀਕ ਆ, ਕਿਹੜਾ ਇੱਥੇ ਵੱਟਾਂ ਘੜੂ, ਇੱਥੇ ਗਰਮੀ 'ਚ ਕਿਹੜਾ ਮਰੂਗਾ, ਵੱਟਾਂ ਘੜਨੀਆਂ ਕਿਹੜਾ ਸੌਖੀਆਂ ਨੇ। ਪਤਾ ਮਿਸਤਰੀ ਨੂੰ ਕਿਹਾ ਹੁਣ ਮੈਂ ਤਾਂ ਤੇਰੇ ਨਾਲੇ ਲੱਗੂ, ਜੇ ਉਹਨੇ ਦੇ ਤੇ ਜਾਂ ਲਿਖ ਲਿਖਿਆ ਕਰ ਲਿਆ ਤਾਂ ਦੇਖਾਂਗੇ। 20,000 ਰੁਪਏ ਨੂੰ ਕਿਹਾ ਸੀ, ਅੱਜ ਸੱਤ ਚਾਰ ਬੰਦੇ ਹੱਥ ਨੇ ਕਰਦੇ ਆ ਗੱਲ, ਨਾਲੇ ਮਿਸਤਰੀ ਨਾਲ ਪਤਾ ਲੱਗ ਜੂ ਅੱਜ ਆ ਕਰਕੇ ਵੀ ਕਿੰਨਾ ਕੁ ਔਖਾ ਕੰਮ ਆ। ਨਾਲ ਦੇਖਦੇ ਆ।
ਪਾਉਣਾ ਵੀ ਆ ਵੀ ਮੁੰਡਿਆ, ਪਾਉਣਾ ਹੀ ਆ।
ਪੌਣਾ ਜੀ, ਆਹ ਲੈ ਮਿਸਤਰੀ ਪੌਣਾ।
ਓਏ ਇਹ ਨਹੀਂ, ਦੂਜਾ
ਹਾਂ, ਤੈਂ ਪੌਣਾ ਤਾਂ ਮੰਗਿਆ।
ਉਹ ਪਾਉਣਾ ਦੇ ਦੂਜੇ ਜਿਹੜੇ ਇੱਟ ਵਾਲਾ ਹੁੰਦਾ, ਤਾਂ ਰੋਟੀਆਂ ਢੱਕਣ ਵਾਲਾ।
ਅੱਛਾ, ਫਿਰ ਮੈਂ ਦੱਸਦਾ ਤਾਂ ਸੀ ਵੀ।
ਇਹਨੂੰ ਕਹਿੰਦੇ ਨੇ ਪਾਉਣਾ ਇਹਨੂੰ।
ਅੱਛਾ।
ਹਾਂ।
ਠੀਕ ਆ।
ਰੋਟੀਆਂ ਵਾਲਾ ਚੱਕ ਕੇ ਫੜਾਤਾ ਤੀ। ਲਾ ਦੂ ਇਹ ਲੱਲਰ ਪਾਉਣਾ, ਪਾਉਣਾ ਦਾ ਦੂਏ ਮਿਸਤਰੀ ਦੇ ਕੰਮ 'ਚ ਇਹ। ਹੋਰ ਕੀ ਕਰਨ ਜੋਗੇ ਨੇ ਇਹ? ਹਜੇ ਕਹਿੰਦੇ ਕੰਮ ਸਿੱਖਣਾ ਸੀ ਮੈਂ। ਪਾਉਣਾ ਤਾਂ ਪਤਾ ਨਹੀਂ ਇਹਨੂੰ ਕਿਹਨੂੰ ਕਹਿੰਦੇ ਨੇ ਪਾਉਣਾ।
ਫੁੱਫੜਾ ਬਹੁਤ ਵਧੀਆ ਬਣ ਗਿਆ ਇਹ ਤਾਂ।
ਨਹੀਂ, ਐਂ ਕੋਕੇ ਲਾ ਦਿੰਦੇ।
ਇਹਦਾ ਸੰਡ ਕੱਢਤੇ ਤੈਂ। ਆਪਾਂ ਤਾਂ ਇੱਕ ਦਿਨ ਚ ਹੀ ਚੱਕਤਾ ਚੌਂਟਾ।
ਐਂ ਉਹ ਚੱਕ ਦਿੰਦੇ ਆਪਾਂ ਚਾਹੁੰਦੇ। ਚੰਗਾ।
ਚੱਲ ਵਧੀਆ ਬਣ ਗਿਆ ਹੂੰ ਤਾਂ।
ਹਾਂ, ਇੱਕ ਦਿਨ ਚ ਹੀ ਬਣਾਤਾ ਦੇਖ ਲੈ ਆਪਾਂ ਨੇ।
ਹੈਂ?
ਇੱਕ ਦਿਨ ਚ ਹੀ ਬਣਾਤਾ।
ਆਮ ਮਿਸਤਰੀ ਦਾ ਚਾਰ ਦਿਨ ਨਹੀਂ ਜਾਣਾ ਫੁੱਫੜਾ।
ਹਨਾ, ਹੋਰ ਹੁਣ।
ਇਹਦਾ ਢੇਰੀਆਂ ਠਾਲਤੀਆਂ।
ਗਿੰਦਰ ਵਰਗਾ ਹੁੰਦਾ ਤਾਂ 4 ਦਿਨ ਲਾ ਦਿੰਦਾ ਪੱਕੇ।
ਅੱਛਾ।
ਹਾਂ, ਲਓ ਮਸਾਲਾ ਲੈ ਕੇ ਆਇਓ।
ਆ ਲੈ ਕੇ ਆਉਣਾ। ਚੱਲ ਠੀਕ ਆ ਤਰਲੋਕ ਸਿਆਂ, ਇਹ ਤਾਂ ਬਣ ਗਿਆ, ਇਹ ਤਾਂ ਸਟਾਰਟਰ ਫਿੱਟ ਹੋ ਜੂ। ਮੰਨ ਲਾ ਜੇ ਕੱਲ ਨੂੰ ਮੀਂਹ ਕਣੀ ਆ ਗਿਆ, ਹਨੇਰੀ ਆ ਗਈ, ਤੂੰ ਕਿੱਥੇ ਬੈਠੇਗਾ? ਪਹਿਲਾਂ ਹੁੰਦਾ ਸੀ ਲੋਕ ਦੋ ਦੋ ਤਿੰਨ ਤਿੰਨ ਖਣਾਂ ਦੇ ਕੋਠੇ ਬਣਾ ਲੈਂਦੇ ਤੇ ਉਹ ਚ ਬੰਦਾ ਨਾਲੇ ਰੇਹ ਟੱਪ ਸਾਰਾ ਸਮਾਨ ਆਪਦਾ ਰੱਖਦਾ ਸੀ, ਨਾਲੇ ਮੀਂਹ ਹਨੇਰੀ ਤੋਂ ਬਚਦੇ ਸੀ।
ਪਾਣੀ।
ਹੁਣ ਬੰਦਾ ਕਿਵੇਂ ਬਚੂ? ਹੁਣ ਤਾਂ ਕੋਠੇ ਵੀ ਢਾਹ ਕੇ ਲੈ ਗਏ।
ਹੋਰ।
ਆ ਇਕੱਲਾ ਸਟਾਰਟਰ ਵਾਲਾ ਰਹਿ ਗਿਆ। ਚਲੋ ਦੇਖੀ ਜਾਊ ਜਿਹੜਾ ਕੁਛ ਹੋਊ।
ਆਹੀ ਮਸਾਲਾ।
ਲੈ ਫੁੱਫੜਾ ਮਸਾਲਾ ਆ ਭਰਤਾ ਤਾਂ ਅਸਲਾ ਤੈਨੂੰ।
ਆਹੀ ਕੰਮ ਕਰਿਆ ਤੈਨੇ।
ਉਹ ਮੈਂ ਹਰਾ ਹੁਰਾ ਹੀ ਵੱਢਣਾ ਹੁਣ, ਮੈਂ ਤੇਰੇ ਸਿਰਹਾਣੇ ਥੋੜਾ ਖੜਾ ਰਹੂੰ, ਲਵੇ ਇੱਟਾਂ ਪਈਆਂ, ਸਾਰਾ ਕੁਝ ਤੇਰੇ ਕੋਲ ਆ। ਆ ਮਸਾਲੇ ਦਾ ਬੱਠਲ ਦੇਤਾ ਤੈਨੂੰ, ਲਾਈ ਚੱਲ।
ਫਾਹਾ ਵੱਢ ਕਰਦਾ ਮੇਰੇ ਯਾਰ।
ਯਾਰ ਮੈਂ ਹਰਾ ਹੁਰਾ ਹੀ ਵੱਢਣਾ।
ਲੈ, ਫੇਰ ਵੱਢੀ ਜਾਈਂ ਹਰਾ ਹੁਰਾ।
ਹੁਣ ਕੰਮ ਕੀ ਰਹਿ ਗਿਆ? ਆਹੀ ਤਾਂ ਰਹਿ ਗਿਆ ਟੋਟਾ ਬਸ।
ਉਹ ਕੁਛ ਨਹੀਂ ਹੁੰਦਾ, ਫੇਰ ਵੱਢ ਲਈ, ਮੈਂ ਵਢਾ ਲਿਆਉਂਗਾ।
ਲੈ ਤੂੰ ਤਾਂ ਮਾਰੇਗਾ ਕਿੱਕ, ਘਰ ਨੂੰ ਜਾਵੇਂਗਾ।
ਹੋਰ ਹੁਣ ਜਾਣਾ ਨਹੀਂ।
ਹਰਾ ਕਿੱਥੋਂ ਵਢਾ ਦੇਂਗਾ ਮੈਨੂੰ? ਹਰਾ ਵੱਢ ਲੈਣ ਦੇ, ਤੂੰ ਆ ਲਾ ਹੈ।
ਲੈ ਵੀ ਮਸਾਲਾ ਹੋਰ ਲੈ ਗਿਆ।
ਮਿਸਤਰੀ ਲੈ ਆਉਣਾ, ਇੰਨਾ ਔਖਾ ਕੌਣ ਬੋਲੀ ਜਾਂਦਾ ਯਾਰ।
ਮੈਂ ਜਾਣਾ ਯਾਰ, ਮੈਂ ਵੀ ਛੇਤੀ ਦੇ ਮੈਂ ਵੀ ਉਹ ਕਰਨਾ ਗਾ।
ਮੈਂ ਹਰਾ ਹੀ ਵੱਢਣਾ ਸੀ ਫਿਰ।
ਵੱਢ ਲਈ, ਮੈਂ ਵਢਾ ਕੇ ਲੈ ਕੇ ਆਊਂ ਤੇਰੇ ਨਾਲ।
ਚੱਲ ਕੋਈ ਗੱਲ ਨਹੀਂ।
ਲੱਗਦਾ ਤਾਂ ਹੈਗਾ ਜਿਵੇਂ ਮੁੰਡਿਆਂ ਨੇ ਖਿੱਚਤਾ ਹੁੰਦਾ ਕੰਮ। ਚੱਲ ਦੇਖਦੇ ਆ ਜਾ ਕੇ ਕੀ ਕਹਿੰਦੇ ਨੇ। ਉਹ ਪਾਣੀ ਦੀ ਕੇਨੀ ਬਣਾ ਭਰ ਲਿਆ ਆ, ਗਰਮੀ ਦੀ ਸਹੁਰੇ ਨੂੰ ਠੰਡਾ ਪਾਣੀ ਭਰ ਲਿਆਉਂਦੇ। ਚੱਲ ਉਹਨੂੰ ਤਰਲੋਕੇ ਨੂੰ ਇਹ ਭੇਜਦੇ ਆ।
ਲੈ ਹੋ, ਮੈਨੂੰ ਲੱਗਦਾ ਚਾਚਾ ਵੀ ਆ ਗਿਆ। ਆ ਜਾਣ ਦੇ, ਕੋਈ ਗੱਲ ਨਹੀਂ।
ਉਹ ਹੋਰ ਵੀ ਮੁੰਡਿਓ, ਹੋ ਗਿਆ ਕੰਮ?
ਕੰਮ ਤਾਂ ਹੋ ਗਿਆ ਚਾਚਾ, 10-15 ਮਿੰਟਾਂ ਦਾ ਰਹਿ ਗਿਆ।
ਅੱਛਾ।
ਤੂੰ ਘਰੋਂ ਆਇਆ ਤੀ, ਗਰਮੀ ਬਹੁਤ ਹੀ, ਨਿੰਬੂ ਪਾਣੀ ਲੈ ਆਉਂਦਾ।
ਉਹ ਮੇਰੇ ਤੋਂ ਚੱਕਿਆ ਨਹੀਂ ਗਿਆ ਭਤੀਜ।
ਚੱਲ ਕੋਈ ਨਾ, ਪਾਣੀ ਆਪਾਂ ਘਰੇ ਕਰ ਦਿੰਨੇ ਆ, ਮੁੰਡੇ ਨੂੰ ਫੋਨ ਫੜਾ ਜੂਗਾ।
ਠੀਕ ਆ ਚਾਚਾ।
ਹਾਂ, ਕੋਈ ਨਾ ਕੋਈ ਨਾ, ਪਾਣੀ ਤੁਹਾਨੂੰ ਮੰਗਾ ਦਿੰਨੇ ਆ। ਹੋਰ ਭਾਈ ਮਿਸਤਰੀ?
ਠੀਕ ਹੈ ਜੀ, ਠੀਕ ਹੈ ਜੀ।
ਲਾਤੀ ਰੀਝ?
ਹਾਂ ਜੀ ਹਾਂ।
ਆ ਵੈਰੀ ਗੁੱਡ, ਤੈਨੂੰ ਇਨਾਮ ਦੇਣ ਵਾਲਾ ਵੀ ਅੱਜ ਤਾਂ। ਕੋਈ ਨਾ ਕੋਈ ਨਾ, ਤੁਹਾਨੂੰ ਮੰਗਾਉਣੇ ਆ, ਨਿੰਬੂ ਪਾਣੀ ਮੰਗਾ ਦਿੰਨੇ ਆ।
ਮੰਗਾਓ ਜੀ ਛੇਤੀ, ਗਰਮੀ ਬਹੁਤ ਹੈ ਜੀ।
ਠੀਕ, ਕੋਈ ਨਾ, ਮੈਂ ਕਰਦਾ ਫੋਨ।
ਇਹ ਤਾਂ ਕਦੋਂ ਦਾ ਕਹੀ ਜਾਂਦਾ ਚਾਚਾ ਮਿਸਤਰੀ ਤਾਂ।
ਕੋਈ ਨਾ ਕੋਈ ਨਾ, ਮੈਂ ਮੰਗਾਉਣਾ ਭਾਈ। ਹੈਲੋ, ਓ ਨਿੰਮੇ, ਓ ਨਿੰਬੂ ਪਾਣੀ ਲਿਆਈ ਵੀਰ ਬਣ ਕੇ ਯਾਰ ਘਰੋਂ। ਆ ਮੈਂ ਘਰੇ ਫੋਨ ਕਰਤਾ, ਇਧਰੋਂ ਫੜ ਲਿਆ ਆਪਣੇ ਕੰਨੀਓ। ਹਾਂ ਹਾਂ, ਆ ਜੀ ਵੀਰ ਬਣ ਕੇ, ਆਹ ਪੀਣਾ ਯਾਰ ਮਿਸਤਰੀਆਂ ਨੇ, ਨਾਲੇ ਦੇਖ ਜਾ ਆਪਣਾ ਕੋਠਾ ਬਣਾਇਆ ਸਟਾਰਟਰ ਵਾਲਾ। ਹਾਂ, ਆ ਜੀ ਵੀਰ ਬਣ ਕੇ।
ਲੈ ਜੀ।
ਲੈ ਫੱਫੜ, ਆਪਣਾ ਥੋੜਾ ਜਿਹਾ ਮਸਾਲਾ ਬਚ ਗਿਆ ਹੈ, ਇੰਨੇ ਪਾਣੀ ਆਉਂਦਾ, ਤੂੰ ਆ ਕਰ ਲੈ, ਇੰਨੇ ਆ ਲਾ ਦੇ, ਨਾਲੇ ਆਪਾਂ ਖਵਾਜੇ ਦਾ ਬਣਾ ਦੀ ਉਹ ਦੀਵਾ ਰੱਖਣ ਵਾਸਤੇ ਉਧਰ ਬੋਰ ਤੇ।
ਹਾਂ। ਠੀਕ ਆ। ਠੀਕ ਆ ਭਾਈ, ਠੀਕ ਆ।
ਉਹ ਵੀ ਜ਼ਰੂਰੀ ਆ।
ਬਸ ਚੰਗਾ, ਕੋਈ ਨਹੀਂ, ਬਣਾ ਦਿੰਦੇ ਮੱਲਾ।
ਹਾਂ, ਵੈਸੇ ਅੱਜ ਕੱਲ ਲੋਕ ਭੁੱਲ ਗਏ ਖਵਾਜੇ ਨੂੰ, ਪਰ ਆਪਾਂ ਨਹੀਂ ਭੁੱਲਦੇ, ਉਹ ਜ਼ਰੂਰੀ ਆ।
ਹਾਂ, ਠੀਕ ਆ। ਲੈ ਪਾਣੀ ਦੀ ਬਾਲਟੀ ਦੇ ਕੇ ਜਾ ਮੈਨੂੰ, ਫਿਰ ਬਣਾ ਦਿੰਦੇ ਆਪਾਂ।
ਲੈ ਵੀ ਮਿਸਤਰੀ ਆ ਗਿਆ ਨਿੰਬੂ ਪਾਣੀ ਵੀ ਤੁਹਾਡਾ। ਬੈਠੋ, ਆ ਜਾਓ, ਪੀ ਲਓ ਨਿੰਬੂ ਪਾਣੀ।
ਠੀਕ ਆ ਜੀ।
ਆ ਗਿਆ ਬੰਦਾ ਆਪਣਾ।
ਉਹ ਲਾ ਭਾਈ ਓਏ, ਆਪਦਾ ਪਾਣੀ ਫੋਨ ਕਰੀ ਗਿਓ। ਆ ਲਓ ਨਿੰਬੂ ਪਾਣੀ ਲਿਆਤਾ ਤੁਹਾਨੂੰ।
ਆ ਜਾਓ, ਆ ਜਾ।
ਆ ਜਾ ਵੀ ਮਿਸਤਰੀ।
ਲਿਆਓ ਜੀ ਪਾਣੀ।
ਮੈਂ ਚੱਲਿਆ, ਮੈਂ ਨੱਕਾ ਲਾਉਣਾ ਉਧਰ ਆਪਦੀ ਮੋਟਰ ਤੇ।
ਠੀਕ ਆ, ਬਹਿ ਜਾ, ਪਾਣੀ ਪੀ ਲੈਂਦਾ।
ਆ ਬਸ।
ਚੱਲ। ਉਹ ਤਰਲੋਕ ਸਿਆ, ਆ ਚੱਕ ਪੁੱਤ ਗਲਾਸ ਧੋ ਲਿਆ, ਪਾਣੀ ਪੀ ਲਈਏ ਨਿੰਬੂ ਵਾਲਾ ਆਪਾਂ ਵੀ ਘੁੱਟ।
ਹਾਂਜੀ।
ਤੁਰ ਕੇ ਆਇਆ ਮੈਂ ਤਾਂ ਏਡੀ ਦੂਰੋਂ ਯਾਰ। ਆ ਜਾ ਮਿਸਤਰੀ, ਆ ਜਾ, ਬਹਿ ਜਾ। ਲੈ ਪਾ ਲਾ, ਪਾ ਲਾ ਪੁੱਤ, ਲਿਆ।
ਆਹ ਤਾਂ ਚਾਚਾ ਗਰਮੀ ਬਹੁਤ ਹੀ ਨਜ਼ਾਰਾ ਹੀ ਲਿਆਤਾ।
ਓਏ ਹੋਰ, ਮੈਂ ਵੀ ਯਾਰ ਮੇਰੇ ਤੋਂ ਚੱਕਿਆ ਨਹੀਂ ਗਿਆ ਬਸ। ਉਹ ਤਰਲੋਕ ਸਿਆ, ਨਹੀਂ ਮੈਂ ਪਹਿਲੀ ਨਹੀਂ ਆਉਂਦਾ ਪੁੱਤ।
ਲਓ ਜੀ।
ਲੈ ਮਿਸਤਰੀ ਨੂੰ ਦੇ ਪਾਣੀ ਕਿਰਾਂ, ਕਰ ਇਹਨੂੰ ਠੰਡਾ।
ਲਿਆਓ ਜੀ।
ਅੱਜ ਗਰਮੀ ਭਰ ਗਈ ਇਹ ਚ ਵੀ। ਹੈਂ?
ਸਲੈਂਸਰਾਂ ਚੋਂ ਅੱਗ ਨਿਕਲਦੀ ਦੀ ਅੱਜ ਤਾਂ।
ਹੋਰ ਅੱਜ ਗਰਮੀ ਬਹੁਤ ਜ਼ਿਆਦਾ ਤੀ। ਉਹਦਾ ਚੱਲ ਸੌਂ ਤੀ, ਜੇ ਧੁੱਪੇ ਕਰਨਾ ਪਏ ਇਹ ਕੰਮ ਬਹੁਤ ਔਖਾ ਹੋ ਜਾਂਦਾ ਇਹ ਜਿਹੇ ਚ।
ਆਹਾ, ਠੰਡ ਪੈ ਗਈ ਕਾਲਜੇ,
ਹਾ ਹਾ ਹਾ, ਬੱਲੇ ਉਹ ਤੇਰੇ।
ਨਜ਼ਾਰਾ ਆ ਗਿਆ।
ਹਾਂ ਵੀ ਤਰਲੋਕਿਆ।
ਕਹਾਂ ਫੱਫੜਾ, ਆਉਂਦਾ ਨਜ਼ਾਰਾ?
ਪੂਰਾ ਵਧੀਆ ਠਰਿਆ ਪਿਆ ਪਾਣੀ, ਕਲੇਜਾ ਠਾਰ।
ਅਸੀਂ ਤਾਂ ਐਂ ਠਾਰਦੇ ਆ ਖੇਤ ਤਾਂ।
ਲੈ ਵੀ ਲੈ, ਹੋਰ ਪਾ ਪੁੱਤ ਇੱਕ ਗਲਾਸ ਹੋਰ ਪੀ ਲਈਏ।
ਲੈ ਚਾਚਾ ਡੱਕ ਲਾ ਕੇਰਾਂ।
ਲੈ ਉਹਨੂੰ ਵੀ ਪਾ।
ਲੈ ਫੱਫੜਾ ਤੈਨੂੰ ਹੀ ਪਾਵਾਂ।
ਪੀ ਲੋ ਪੀ ਲੋ ਕੇਰਾਂ, ਫਿਰ ਗਰਮ ਜਿਹਾ ਹੋ ਜਾਣਾ ਇਹਨੇ, ਹੁਣ ਠੰਡਾ ਠੰਡਾ ਹੀ ਪੀ ਲੋ ਕੇਰਾਂ, ਖਿੱਚ ਦੋ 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 ਤਿੰਨ ਤਿੰਨ ਗਲਾਸ।
ਮੈਂ ਵੀ ਸਿੱਟ ਲਾਂ ਇੱਕ ਗਲਾਸ ਹੋਰ।
ਹਾਂ, ਇਦੋਂ ਬਾਅਦ ਹਰਾ ਵੱਢਣਾ ਹੂੰ।
ਹਾਂ ਹਾਂ, ਹਰਾ ਵੱਢਣਾ।
ਬਾ ਫਿਰ ਹਰਾ ਵੱਢ ਲਾ, ਇੱਧਰ ਤਾਂ ਨਿਬੜ ਗਿਆ ਇਹ।
ਕੰਮ ਨਿਬੜ ਗਿਆ ਕੰਮ ਆ, ਮਸਾਲਾ ਜਿਹਾ ਰਹਿ ਗਿਆ ਥੋੜਾ ਜਿਹਾ, ਕਰ ਦਿਆਂ ਕਿਤੇ ਲਾਉਣੇ ਇਹਨੂੰ ਵੀ।
ਇੱਥੇ ਹੀ ਲਾ ਲਓ ਆਲੇ ਦੁਆਲੇ ਕਿਤੇ ਮਾੜਾ ਮੋਟਾ ਦੀਂਦਾ।
ਇੱਥੇ ਲਾ ਦਿੰਦੇ ਆ ਜੀ।
ਆਹੋ, ਇੱਥੋਂ ਨੱਕਾ ਜਿਹਾ ਲੀਕ ਦੀ ਇੱਕ, ਉਹ ਆਪਣਾ ਉਹ ਨੱਕੇ ਤੇ ਲਾ ਦਿਓ।
ਠੀਕ ਹੈ, ਹੋਰ ਤਾਂ ਹੀ ਲੈਣਾ ਜੀ?
ਬਸ ਜੀ ਬਸ।
ਚੱਲ ਕੋਈ ਆ ਜਾਂਦਾ ਆਂਢੀ ਗੁਆਂਢੀ, ਉਹਨੂੰ ਪਿਆ ਦਾਂਗੇ।
ਆਹੋ ਚੱਲ ਲੈ ਕਰਾਂ ਮੁੰਡਿਆ, ਤਾਂ ਨਜ਼ਾਰਾ ਆ ਗਿਆ ਪਾਣੀ ਪੀ ਕੇ ਦਾ।
ਚਾਚਾ, ਮੈਨੂੰ 4 ਦਿਨ ਹੋ ਗਏ ਤੇਰੇ ਨਾਲ ਕੰਮ ਕਰਦੇ ਨੂੰ, ਆਪਣਾ ਲਿਖ ਲਿਖਿਆ ਉਹ ਕਰ ਲੈਂਦੇ ਯਾਰ।
ਹਾਂ। ਉਹ ਲਿਖ ਲਿਖਾ ਨੂੰ ਕੀ ਆ, ਹੁਣ ਤੂੰ ਚੱਲ ਪਿਆ ਬਸ ਠੀਕ ਆ। ਲਿਖ ਲਿਖਾਉ ਵਾਲੀ ਇਹ ਚ ਕੀ ਗੱਲ ਆ? ਤੂੰ ਮਹੀਨੇ ਦੇ ਮਹੀਨੇ ਦੱਸੀ ਮੈਨੂੰ ਵੀ ਆ ਪੈਸੇ ਚਾਹੀਦੇ ਨੇ, 2 ਦਿਨ ਪਹਿਲਾਂ ਦੱਸ ਦਿਆ ਕਰੀ।
ਉਹ ਗੱਲ ਫਿਰ ਕੱਚੀ ਜੀ ਹੁੰਦੀ ਆ, ਚੱਲ ਦੋ ਬੰਦੇ ਮੈਂ ਤੈਨੂੰ ਕਿਹਾ ਦੀ ਆਪਾਂ ਕਰ ਲੈਂਦੇ ਬਹਿ ਕੇ।
ਉਹ ਕੋਈ ਨਾ, ਕੱਚੀ ਪੱਕੀ ਵਾਲੀ ਠੀਕ ਕੁਛ ਨਹੀਂ ਹੁੰਦਾ, ਹੁਣ ਤੂੰ ਚੱਲ ਪਿਆ ਬਸ ਚੱਲੀ ਚੱਲ, ਕੋਈ ਗੱਲ ਨਹੀਂ।
ਠੀਕ ਹੈ, ਚੱਲ ਮੈਨੂੰ ਜਿਹੜੇ ਖਰਚੇ ਪੱਤੇ ਦੀ ਲੋੜ ਉਹ ਦੇ ਦੀ, ਬਾਕੀ ਆਪਾਂ ਮਹੀਨੇ ਬਾਅਦ ਕਰ ਲਿਆ ਕਰਾਂ।
ਹਾਂ ਕੋਈ ਨਾ ਦੱਸ ਦੇ, ਮੈਂ ਜਾਊਂ ਇੱਕ ਅੱਧੇ ਦਿਨ ਚ ਤੈਨੂੰ ਲਿਆ ਦੂੰ।
ਕੋਈ ਨਾ, ਮੈਂ ਤੈਨੂੰ ਘਰੇ ਸਲਾਹ ਕਰਕੇ ਦੱਸ ਦੂੰਗਾ ਕਿੰਨੇ ਕੁ ਚਾਹੀਦੇ ਨੇ।
ਬਸ ਠੀਕ ਆ, ਊਂ ਤਾਂ ਠੀਕ ਆ, ਤੇਰੇ ਕੰਮ ਔਖਾ ਤਾਂ ਨਹੀਂ ਕੋਈ?
ਨਾ ਨਾ, ਕੋਈ ਔਖਾ ਨਹੀਂ,
ਬਸ ਠੀਕ ਆ, ਤੂੰ ਮੇਰੇ ਫਿੱਟ ਆ।
ਬਸ ਤੂੰ ਮੇਰੇ ਫਿੱਟਾਂ।
ਬਸ ਫਿਰ ਚੱਲ ਨਜ਼ਾਰੇ ਲੈ।
ਚੱਲ ਠੀਕ ਆ ਚਾਚਾ, ਫਿਰ ਹਰਾ ਵੀ ਵੱਢਣਾ ਮੈਂ।
ਹੂੰ ਹਾਂ ਹਾਂ, ਆਪਦੇ ਫਿਕਰ ਨਾਲ ਆਪਦਾ ਆਪੀ ਨਿਬੇੜ ਲਿਆ ਕਰ।
ਕੋਈ ਨਾ
ਹੁਣ ਮੈਂ ਤੈਨੂੰ ਪਤਾ ਮਿੱਤ ਦਾ ਭਾਈਆ ਲੱਗੀ ਸੱਟ, ਅੱਗੇ ਤਾਂ ਡੰਗਰ ਪਸ਼ੂ ਦਾ ਮੈਂ ਕਰੀ ਜਾਂਦਾ ਸੀ ਘਰੇ।
ਕੋਈ ਨਾ ਕੋਈ ਨਾ।
ਹਾਂ, ਹੁਣ ਆਪਦਾ ਕਰੀ ਚੱਲੀ।
ਠੀਕ ਆ ਫਿਰ ਚਾਚਾ, ਹੈ ਮੈਂ ਵੱਢ ਲਾਂ ਹਰਾ।
ਹਾਂ ਠੀਕ ਆ ਪੁੱਤ, ਠੀਕ ਆ, ਚੰਗਾ ਵੱਢ ਲਾ।